ਸੰਦੀਪ ਸਿੰਘ ਦੁਆਰਾ ਜੇਲ੍ਹ ਦੇ ਵਿੱਚ ਜਿਹੜਾ ਪੁਲਿਸ ਅਫਸਰ ਸੂਬਾ ਸਿੰਘ ਜੀ ਦਾ ਜਿਹੜਾ ਕਤਲ ਕੀਤਾ, ਉਹਦੇ ਸੰਸਕਾਰ ਦੀ ਪੂਰੀ ਜ਼ਿੰਮੇਵਾਰੀ ਪੰਜਾਬੀ ਹੋਣ ਦੇ ਨਾਤੇ ਤੇ ਪੰਜਾਬ ਦੀ ਧਰਤੀ ਦਾ ਪੁੱਤਰ ਹੋਣ ਦੇ ਨਾਤੇ ਰਾਜੀਵ ਟੰਡਨ ਹਿੰਦੂ ਜਾਗੋ ਕੋਰ ਕਮੇਟੀ ਲੈ ਰਹੀ ਹੈ। ਮੈਂ ਇਹ ਘੋਸ਼ਣਾ ਆਪਣੇ ਸਾਰੇ ਸਾਥੀਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਕਰ ਰਿਹਾ। ਅਗਰ ਉਹਨਾਂ ਦਾ ਪਰਿਵਾਰ ਸੂਬਾ ਸਿੰਘ ਜੀ ਦੀ ਬੋਡੀ ਦੇ ਉੱਤੇ ਕੋਈ ਕਲੇਮ ਨਹੀਂ ਕਰਦਾ, ਦਾਅਵਾ ਨਹੀਂ ਕਰਦਾ, ਉਹਦਾ ਸੰਸਕਾਰ ਦੀ ਜ਼ਿੰਮੇਵਾਰੀ ਨਹੀਂ ਲੈਂਦਾ ਰੋਸ ਸਰੂਪ, ਤਾਂ ਹਿੰਦੂ ਜਾਗੋ ਕੋਰ ਕਮੇਟੀ, ਰਾਜੀਵ ਟੰਡਨ, ਸ਼ਿਵ ਸੈਨਾ ਪੰਜਾਬ ਤਾਂ ਉਹਦੇ ਪੂਰੇ ਸਾਥੀ ਉਹਦੇ ਸੰਸਕਾਰ ਦੀ ਰਸਮ ਪਗੜੀ ਦੀ ਪੂਰੀ ਜ਼ਿੰਮੇਵਾਰੀ ਲੈਣਗੇ। ਇਹ ਫਰਜ਼ ਕਿਉਂ ਨਿਭਾਇਆ ਜਾ ਰਿਹਾ ਹੈ? ਪਹਿਲਾਂ ਲੋਕਾਂ ਨੇ ਸਵਾਲ ਕਰਨਾ ਹੈ ਵੀ ਇਹ ਫਰਜ਼ ਕਿਉਂ ਨਿਭਾਇਆ ਜਾ ਰਿਹਾ ਹੈ, ਕਿਉਂਕਿ ਰਾਜੀਵ ਟੰਡਨ ਕਿੱਥੇ ਪੈਦਾ ਹੋਇਆ? ਪੰਜਾਬ ਦੀ ਧਰਤੀ ਤੇ। ਧਰਤੀ ਕੀ ਹੁੰਦੀ ਹੈ? ਧਰਤੀ ਸਾਡੀ ਮਾਂ ਹੁੰਦੀ ਹੈ। ਸੂਬਾ ਸਿੰਘ ਜੀ ਕਿੱਥੇ ਪੈਦਾ ਹੋਏ? ਪੰਜਾਬ ਦੀ ਧਰਤੀ ਦੇ ਉੱਤੇ। ਉਹ ਵੀ ਉਸ ਮਾਂ ਦੇ ਪੁੱਤਰ ਤੇ ਮੈਂ ਵੀ ਉਸੇ ਮਾਂ ਦਾ ਪੁੱਤਰ। ਪੰਜਾਬ ਦੀ ਧਰਤੀ ਦੇ ਪੁੱਤਰ ਹੋਣ ਦੇ ਨਾਤੇ ਅਸੀਂ ਲੋਕਾਂ ਨੇ ਇੱਕ ਡਿਸੀਜਨ ਲਿੱਤਾ ਵੀ ਸੂਬਾ ਸਿੰਘ ਜੀ ਦਾ ਅੰਤਿਮ ਸੰਸਕਾਰ ਹਿੰਦੂ ਜਾਗੋ ਕੋਰ ਕਮੇਟੀ, ਰਾਜੀਵ ਟੰਡਨ, ਸ਼ਿਵ ਸੈਨਾ ਪੰਜਾਬ, ਉਹਨਾਂ ਦੀ ਪੂਰੀ ਟੀਮ ਕਰੇਗੀ ਪੂਰੇ ਰੀਤੀ ਰਿਵਾਜ ਦੇ ਨਾਲ। ਮੈਂ ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਨੂੰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ, ਡੀਜੀਪੀ ਗੌਰਵ ਯਾਦਵ ਜੀ ਨੂੰ ਵੀ ਸੋਸ਼ਲ ਮੀਡੀਆ ਦੇ ਰਾਹੀਂ ਇੱਕ ਮੰਗ ਕਹਿਣਾ ਚਾਹਨਾ ਵੀ ਉਹਦੇ ਇੱਕ ਮਾਂ ਦੇ ਪੁੱਤਰ ਹੋਣ ਦੇ ਕਰਕੇ, ਧਰਤੀ ਮਾਂ ਦੇ, ਪੰਜਾਬ ਦਾ ਪੁੱਤਰ ਹੋਣ ਕਰਕੇ, ਕਿਉਂਕਿ ਮੈਂ ਵੀ ਪੰਜਾਬ ਦਾ ਪੁੱਤਰ ਹਾਂ, ਸੂਬਾ ਸਿੰਘ ਵੀ ਪੰਜਾਬ ਦਾ ਪੁੱਤਰ ਸੀ। ਉਹ ਪੁੱਤਰ ਸੀ ਜਿਹਨੇ ਪੰਜਾਬ ਚੋਂ ਅੱਤਵਾਦ ਖਤਮ ਕੀਤਾ। ਜਦੋਂ ਲੋਕੀ ਘਰਾਂ ਚੋਂ ਨਿਕਲਣ ਤੋਂ ਡਰਦੇ ਸੀ, ਉਸ ਵੇਲੇ ਇਹੀ ਸੂਬਾ ਸਿੰਘ ਵਰਗੇ ਪੁਲਿਸ ਜਵਾਨ, ਪੁਲਿਸ ਅਫਸਰ ਸੀਗੇ ਜਿਨ੍ਹਾਂ ਨੇ ਖਾੜਕੂਵਾਦ ਦਾ ਖਾਤਮਾ ਕੀਤਾ। ਇਸ ਕਰਕੇ ਸਾਰੇ ਪੰਜਾਬੀਓ, ਆਪਣੀ ਜ਼ਿੰਮੇਵਾਰੀ ਬਣਦੀ ਹੈ। ਹੁਣ ਸਾਡੀ ਵਾਰੀ ਹੈ ਵੀ ਅਸੀਂ ਇਹਨਾਂ ਦਾ ਮਾਨ ਸਨਮਾਨ ਕਰੀਏ, ਇਹਨਾਂ ਦਾ ਸਾਥ ਦਈਏ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।